ਹਾਂਜੀ ਤਹਿਸੀਲਦਾਰ ਸਾਹਿਬ, ਕੀ ਕਹਿਣਾ ਜਿਹੜਾ ਮੰਦਭਾਗੀ ਘਟਨਾ ਵਾ ਮੀਆਂਵਾਲ ਦੇ ਵਿੱਚ ਬੰਨ ਟੁੱਟਿਆ ਹੈ, ਕੀ ਕਹਿਣਾ?
ਇਹ ਜੀ ਆਪਾਂ ਰੋਜ਼ ਹੀ ਆਪਾਂ ਤਕਰੀਬਨ ਸਾਡਾ ਰੋਜ਼ ਹੀ ਇੱਕ ਸਵੇਰੇ ਸ਼ਾਮ ਫੇਰਾ ਲੱਗ ਰਿਹਾ ਸੀਗਾ, ਸਮੇਤ ਆਪਣਾ ਰੈਵਨਿਊ ਸਟਾਫ, ਪਟਵਾਰੀ, ਕਾਨੂੰਗੋ ਸਾਰੇ ਆਪਾਂ ਇੱਥੇ ਰੋਜ਼ ਹੀ ਫੇਰਾ ਮਾਰਦੇ ਹਾਂ ਤਕਰੀਬਨ। ਤੇ ਕੱਲ ਦਾ ਇਹੀ ਇਹ ਕਮਜ਼ੋਰ ਜਿਹਾ ਪਿਆ ਸੀ ਬੰਦ, ਇੱਥੋਂ ਥੋੜਾ ਕੱਲ ਜ਼ਿਆਦਾ ਪ੍ਰੈਸ਼ਰ ਜਦੋਂ ਪਾਣੀ ਦਾ ਪਿਆ ਵਾ ਤੇ ਅੱਜ ਸਵੇਰੇ ਟੁੱਟ ਗਿਆ।
ਕਿਹੜੀ ਕਿਹੜੀ ਮਦਦ ਪਹੁੰਚੀ ਹੈ ਮਲਕੀ ਇਹਨਾਂ ਤੱਕ ਜੇ ਸਰਕਾਰ?
ਮਦਦ ਜੀ ਇਹ ਪਿੰਡ ਵਾਸੀ ਆਪਣਾ ਵਸਨੀਕ ਸਾਰੇ ਆਪਣੇ ਇਕੱਠੇ ਹੋਏ ਆ, ਜੇ ਤੋੜੇ ਆ ਆਪਣਾ ਮੰਗਾਏ ਆ, ਤੋੜੇ ਪਾਣੀ ਦਾ ਇੰਤਜ਼ਾਮ ਕੀਤਾ ਵਾ, ਬਾਕੀ ਪੀਣ ਵਾਲਾ ਪਾਣੀ ਹੈ ਉਹ ਸੰਗਤ ਨੂੰ ਦੇ ਰਹੇ ਜੀ।
ਹਾਂਜੀ,
ਉਹ ਬਾਕੀ ਅੱਧਾ ਕੁ ਪੂਰਿਆ ਗਿਆ ਪਾੜ।
ਨਹੀਂ ਤਹਿਸੀਲਦਾਰ ਸਾਹਿਬ, ਵੇਖ ਕੇ ਆਇਆ ਬੰਨ ਜਿਹੜਾ ਉਹ ਵਾਧਾ ਜਾ ਰਿਹਾ, ਪੂਰਾ ਨਹੀਂ ਲੱਗਿਆ ਅਸੀਂ ਵੇਖਿਆ ਮੌਕੇ ਤੇ।
ਨਹੀਂ ਆ ਵੇਖ ਰਹੇ ਜੀ ਉੱਥੇ ਲੱਗੀ ਸੰਗਤ ਹੈ ਜੀ ਕਾਫੀ ਪੂਰਤਾ ਲੱਗੇ ਆ, ਟਾਈਮ ਲੱਗੂਗਾ ਥੋੜਾ ਜਿਹਾ।
ਸਰ, ਜਿਸ ਤਰ੍ਹਾਂ ਕਿ ਇਹਨਾਂ ਦੀ ਕਾਫੀ ਜਿਹੜੀ ਹੈ ਜ਼ਮੀਨ ਆ ਜਿਹੜੀ ਸਾਰੀ ਪ੍ਰਭਾਵਿਤ ਹੋ ਗਈ ਆ ਜਿਹੜੀ ਪਾਣੀ ਦੇ ਨਾਲ, ਤੇ ਉਹਦਾ ਕੀ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਊ ਸਰਕਾਰ ਵੱਲੋਂ?
ਉਹ ਸਰਕਾਰ ਵੱਲੋਂ ਸਪੈਸ਼ਲ ਗਰਦੌਰੀ ਦਾ ਦਿੱਤਾ ਆਰਡਰ, ਜਦੋਂ ਅਸੈਸਮੈਂਟ ਆਪਾਂ ਕਰਾਂਗੇ, ਜਿੱਦਾਂ ਜੋ ਹੋਊਗਾ ਸਰਕਾਰ ਦੇ ਨਿਰਦੇਸ਼ ਉਹਨਾਂ ਕਰਾਂਗੇ ਆਪਾਂ।
ਧੰਨਵਾਦ।
ਹਾਂ, ਡੇਲੀ ਰਿਪੋਰਟਾਂ ਜਾ ਰਹੀਆਂ ਨੇ ਜੀ।
ਠੀਕ ਹੈ, ਠੀਕ, ਧੰਨਵਾਦ। ਹਾਂਜੀ ਸਰਪੰਚ ਸਾਹਿਬ, ਇਹ ਨਾ ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ ਪਿੰਡ ਮੀਆਂਵਾਲ 'ਚ।
ਸਾਡੇ ਪਿੰਡ ਦਾ ਜੀ 100 ਕਰੋੜ ਦਾ ਨੁਕਸਾਨ ਹੋ ਜਾਵੇਗਾ ਜੇਕਰ ਇਹ ਬੰਦ ਦੀ ਮੁਰੰਮਤ ਨਾ ਹੋ ਸਕੀ ਜਾਂ ਬੰਦ ਬੰਨ੍ਹਿਆ ਨਾ ਗਿਆ। ਨੌਜਵਾਨ ਜਿਨ੍ਹਾਂ ਦੀ ਮੈਂ ਦੇਣ ਨਹੀਂ ਦੇ ਸਕਦਾ, ਉਹ ਵਿੱਚ ਪਾਣੀ ਦੇ ਬਹੁਤ ਗੰਦੇ ਪਾਣੀ ਦੇ ਵਿੱਚ ਆਪਣਾ ਫਸਲ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। 100 ਕਰੋੜ ਦਾ ਝੋਨਾ ਹੈ, 7-8 ਕਰੋੜ ਦਾ ਤਾਰਬੰਦੀ ਤੋਂ ਅਗਲੇ ਪਾਸੇ ਮਾਰਿਆ ਗਿਆ ਹੈ। ਪ੍ਰਸ਼ਾਸਨ ਨੂੰ ਕਹਿੰਦੇ ਵੀ ਰਹੇ ਆ, ਤਹਿਸੀਲਦਾਰ ਸਾਹਿਬ ਆਏ ਸੀ ਪਰ ਕੋਈ ਗੱਲ ਨਹੀਂ ਬਣ ਰਹੀ ਜੀ। ਚਾਰ ਚਫੇਰੇ ਬੇਵਸੀ ਹੋ ਗਈ ਆ ਉਹਨਾਂ ਦੀ ਵੀ। ਹੁਣ ਬੇਨਤੀ ਇਸ ਤਰ੍ਹਾਂ ਵੀ ਅਸੀਂ ਬੰਨ ਦੇ ਉੱਤੇ ਮਿੱਟੀ ਪਾਉਣ ਦੀ ਬੇਨਤੀ ਕਰਦੇ ਹਾਂ, ਦਵਾ ਤੋਂ ਦਵਾ ਬਾਰਿਸ਼ ਖਤਮ ਹੋ ਜਾਂਦੀ ਹੈ ਤੇ ਸਾਡੇ ਬੰਨ ਦੇ ਉੱਤੇ 2-2 4-4 ਫੁੱਟ ਮਿੱਟੀ ਪਾਈ ਜਾਵੇ, ਕਿਉਂਕਿ ਤਾਰਾਂ ਦਾ ਠੇਕਾ ਹੋ ਚੁੱਕਾ, ਉੱਥੇ ਜਾਲੀ ਲੱਗਣ ਦੇ ਵਾਸਤੇ ਉਹ ਬੰਨ ਦੇ ਨਾਲੋਂ ਮਿੱਟੀ ਪੁੱਟ ਕੇ ਜਾਲੀ ਨਾਲ ਲਾ ਦਿੱਤੀ। ਇਸ ਕਰਕੇ ਸਾਡਾ ਜਿਹੜਾ ਨੁਕਸਾਨ ਹੋ ਰਿਹਾ, ਬੰਦ ਕਾਫੀ ਟੁੱਟ ਚੁੱਕਾ। ਮੈਂ ਹੁਣ ਦਾਸ ਰਾਮ ਸਿੰਘ, ਸਾਬਕਾ ਚੇਅਰਮੈਨ ਮਹਿਦੀਪੁਰ, ਮੈਂ 50 ਪੇਟੀਆਂ ਪਾਣੀ ਦੀ ਸੇਵਾ ਕੀਤੀ ਆ, ਹੋਰ ਵੀ ਬੰਦੇ ਬਹੁਤ ਸੇਵਾ ਕਰ ਰਹੇ ਨੇ। ਹੁਣ ਇਹ ਸਾਡਾ ਜਦੋਜਹਿਦ ਬਹੁਤ ਚੱਲ ਰਹੀ ਆ। ਇਹ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਖਤਮ ਹੁੰਦਿਆਂ ਹੀ ਬਾਰਿਸ਼ ਜਾਂ ਪਾਣੀ ਜਦੋਂ ਲਹਿ ਜਾਵੇਗਾ, ਸਾਡੇ ਬੰਨ ਦੇ ਉੱਤੇ 4-4 ਫੁੱਟ ਮਿੱਟੀ ਪਵਾਈ ਜਾਵੇ।
ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਵਾ ਮੌਕੇ ਤੇ? ਬੰਨ ਦਾ ਪਾੜ ਤਾਂ ਕਾਫੀ 20 ਤੋਂ 25 ਫੁੱਟ ਹੈਗਾ ਵਾ ਜ਼ਿਆਦਾ ਹੀ।
ਨਾਇਬ ਤਹਿਸੀਲਦਾਰ, ਸਿਆਸੀ ਪਾਰਟੀਆਂ ਦੇ ਸਾਰੇ ਆਗੂ ਪਹੁੰਚੇ ਨੇ। ਨਾਇਬ ਤਹਿਸੀਲਦਾਰ ਸਾਹਿਬ ਇੱਥੇ ਪਹੁੰਚੇ ਸੀ, ਪਰ ਕੋਈ ਸਰਕਾਰ ਵੱਲੋਂ ਜਿਹੜਾ ਹੈ ਉਹ ਬੇਵਸੀ ਹੋਣ ਦੇ ਕਾਰਨ ਪ੍ਰਬੰਧ ਨਹੀਂ ਕੀਤਾ ਗਿਆ।
ਤੇ ਮਹਿਦੀਪੁਰ ਤੋਂ ਪਿੰਡ ਤੇ ਸਰਪੰਚ ਸਾਹਿਬ ਜੀ, ਬਹੁਤ ਮੰਦਭਾਗੀ ਘਟਨਾ ਜੀ ਆ ਤਾਂ ਜਿਹੜਾ ਬੰਨ ਟੁੱਟ ਗਿਆ ਵਾ, ਬੜੀ ਤੁਸੀਂ ਰਾਖੀ ਬੜੀ ਕੀਤੀ ਸੀ।
ਵੇਖੋ ਜੀ, ਚਲੋ ਹੁਣ ਇਨਸਾਨ ਦਾ ਕੰਮ ਹੈ ਜਦੋਜਹਿਦ ਕਰਨਾ, ਸੰਘਰਸ਼ ਕਰਨਾ ਆਖਰੀ ਦਮ ਤੱਕ ਆ, ਤੇ ਕੀਤਾ ਸੰਘਰਸ਼। ਹੁਣ ਵੀ ਕੋਈ ਗੱਲ ਨਹੀਂ, ਸਾਨੂੰ ਐਡਾ ਆਪਣੇ ਆਪ ਤੇ ਵਿਸ਼ਵਾਸ ਹੈ, ਸੰਗਤ ਦੀ ਤਾਕਤ, ਗੁਰੂ ਦੀ ਤਾਕਤ ਤੇ ਵਿਸ਼ਵਾਸ ਆ ਕਿ ਬੰਨ ਅਸੀਂ ਬੰਨ ਲੈਣਾ, ਕੋਈ ਗੱਲ ਨਹੀਂ।
ਪ੍ਰਸ਼ਾਸਨ ਅਧਿਕਾਰੀ ਕੋਈ ਪਹੁੰਚਿਆ ਇੱਥੇ?
ਪ੍ਰਸ਼ਾਸਨ ਅਧਿਕਾਰੀ ਅਜੇ ਹੁਣੇ ਟੁੱਟਾ, ਸਾਰਿਆਂ ਨੂੰ ਸੂਚਿਤ ਕਰ ਦਿੱਤਾ, ਕੋਈ ਨਹੀਂ ਪਹੁੰਚਣਗੇ, ਕੋਈ ਗੱਲ ਨਹੀਂ। ਬਾਕੀ ਸੰਗਤ ਲੱਗੀ ਆ ਆਪਣੇ ਆਪ ਦੇ, ਸੰਗਤ ਸਭ ਤੋਂ ਵੱਡੀ ਸਰਕਾਰ ਹੈ ਜੀ।
ਹਰਪ੍ਰੀਤ ਪਟਵਾਰੀ ਨਾਲ ਗੱਲ ਹੋਈ, ਉਹ ਕਹਿੰਦੇ ਆ ਵੀ ਇੱਥੇ ਪਹੁੰਚੇ ਬੰਨ ਤੇ ਤੋੜਿਆਂ ਦਾ ਬੰਦੋਬਸਤ ਕਰਦੇ।
ਆ ਕੋਈ ਨਹੀਂ, ਉਹਨਾਂ ਨੂੰ ਪਹਿਲਾਂ ਵੀ ਸੂਚਿਤ ਕੀਤਾ ਵੀ ਸਾਡਾ ਬੰਨ ਕਮਜ਼ੋਰ ਆ, ਪਰ ਪਹਿਲਾਂ ਉਹਨਾਂ ਇਸ ਗੱਲ ਤੇ ਧਿਆਨ ਨਹੀਂ ਦਿੱਤਾ। ਅਸੀਂ ਤੇਲ ਤੂਲ ਦੀ ਮੰਗ ਕਰਦੇ ਨੇ, ਪਰ ਸਾਡਾ ਇਹਦੇ ਬਹੁਤਾ ਇਹ ਨਾਜ਼ੁਕ ਇਲਾਕੇ 'ਚ ਧਿਆਨ ਨਹੀਂ ਕੀਤਾ। ਸਾਨੂੰ ਇਸ ਗੱਲ ਦਾ ਦੁੱਖ ਹੈਗਾ। ਇਸ ਮਹਿਕਮੇ ਦੇ ਤਹਿਸੀਲਦਾਰ ਦੇ ਪਟਵਾਰੀ ਤੇ ਐਕਸ਼ਨ ਨਾਲ ਮੇਰੀ ਹੁਣ ਤੋਂ 2 ਘੰਟੇ ਪਹਿਲਾਂ ਗੱਲ ਹੋਈ ਆ, ਮੈਂ ਖੁਦ ਫੋਨ ਤੇ ਗੱਲ ਕੀਤੀ ਆ ਇਹ ਸਾਰੇ ਮਹਿਕਮੇ ਦੇ ਨਾਲ ਆ, ਤੇ ਕਰਦੇ ਆ ਜੀ, ਕਰਾਉਂਦੇ ਆ ਜੀ, ਇਹ ਆ ਉਹ ਆ ਜੀ, ਇਹ ਗੱਲਾਂ ਬਾਤਾਂ ਨਾਲ ਟਾਲਦੇ ਟੋਲਦੇ ਰਹੇ ਨੇ। ਕੋਈ ਗੱਲ ਨਹੀਂ, ਹੁਣ ਅਸੀਂ ਆਪਦੀ ਜੋ ਆਪ ਅੱਗੇ ਵੀ ਅਸੀਂ ਆਪਦੀ ਜਦੋਜਹਿਦ ਕਰਕੇ ਇਹਦੇ 8 ਦਿਨ ਇਹਦੀ ਸੁਰੱਖਿਆ ਕੀਤੀ ਆ। ਕੋਈ ਗੱਲ ਨਹੀਂ, ਅਸੀਂ ਮੰਨ ਲੈਣਾ ਮੰਨ, ਕੋਈ ਗੱਲ ਨਹੀਂ। ਸਾਨੂੰ ਗੁਰੂ ਤੇ ਔਰ ਗੁਰੂ ਦੀ ਸੰਗਤ ਤੇ ਵਿਸ਼ਵਾਸ ਹੈ ਕਿ ਜਿਹੜੀ ਇਹਦੇ ਕੋਲ ਤਾਕਤ ਹੈ, ਉਹ ਕਿਸੇ ਕੋਲ ਵੀ ਤਾਕਤ ਨਹੀਂ।
ਹਾਂਜੀ, ਸਾਡੇ ਕੋਲ ਪਿੰਡ ਵਾਸੀ ਮੌਜੂਦ ਨੇ। ਹਾਂਜੀ, ਕੀ ਕਹਿਣਾ ਜੀ? ਬੰਨ ਤਾਂ ਬਹੁਤ ਬਹੁਤ ਮੰਦਭਾਗੀ ਘਟਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਬੜੀ ਜੱਦੋ ਜਹਿਦ ਪਰਸੋਂ ਦੀ ਹੋ ਰਹੀ ਹੈ ਬੰਨ ਦੀ, ਬੜੀ ਅਸੀਂ ਨਿਗਰਾਨੀ ਕੀਤੀ ਸੀ, ਪਰ ਪਾਣੀ ਇੰਨਾ ਜ਼ਿਆਦਾ ਜਿਹੜਾ ਆ ਗਿਆ ਹੈ ਤੇ ਇਹ ਜਿਹੜਾ ਇਲਾਕਾ ਹੈ ਮੀਆਂ ਵਾਲੇ ਦਾ ਪੈਂਦਾ ਮਹਿਦੀਪੁਰ ਤੋਂ ਲਹਿੰਦੇ ਵਾਲੇ ਪਾਸੇ ਦੇ ਉੱਤੇ, ਤੇ ਬੜਾ ਜ਼ਿਆਦਾ ਇਸ ਵਕਤ ਪਾਣੀ ਜਿਹੜਾ 40 ਫੁੱਟ ਤੋਂ ਜ਼ਿਆਦਾ ਬੰਨ ਜਿਹੜਾ ਟੁੱਟ ਚੁੱਕਾ ਹੈ। ਰੁੱਖ ਜਿਹੜੇ ਆ ਜੀਸੀਬੀ ਦੇ ਨਾਲ ਸੁੱਟ ਰਹੇ ਆ। ਆਹ ਥੋੜਾ ਜਿਹਾ ਵੇਖੋ ਕਿੰਨੀ ਜੱਦੋ ਜਹਿਦ ਜਿਹੜੀ ਆ ਸਾਡੇ ਜਿਹੜੇ ਆ ਨੌਜਵਾਨ ਇਸ ਮਹਿਦੀਪੁਰ ਅਤੇ ਖੇਮਕਰਨ ਮੀਆਂ ਵਾਲੇ ਦੇ ਸਭ ਨੌਜਵਾਨ ਜਿਹੜੇ ਪਾਣੀ ਨੂੰ ਇੱਕ ਕਤਾਰ ਬਣਾ ਕੇ ਪਾਣੀ ਨੂੰ ਜਿਹੜਾ ਰੋਕ ਰਹੇ ਨੇ ਤੇ ਨਾਲ ਨਾਲ ਤੋੜੇ ਭਰ ਕੇ ਲਾ ਰਹੇ ਨੇ। ਸਾਨੂੰ ਪੂਰਾ ਵਿਸ਼ਵਾਸ ਹੈ ਇਹਨਾਂ ਨੌਜਵਾਨਾਂ ਦੇ ਉੱਤੇ ਵੀ ਇਹ ਬੰਨ ਬੰਨ ਲੈਣਗੇ ਔਰ ਜਿਹੜਾ ਸਮਾਂ ਹੈ ਉਹ ਤਾਂ ਥੋੜਾ ਜਿਹਾ ਲੱਗੇਗਾ, ਪਰ ਪਾਣੀ ਬਹੁਤ ਜ਼ਿਆਦਾ ਟੁੱਟਾ ਹੋਇਆ ਹੈ, ਇਸ ਕਰਕੇ ਪਾਣੀ ਦਾ ਵਹਾਅ ਜ਼ਿਆਦਾ ਹੈ ਤੇ ਇਹ ਸਹਿਜੇ ਸਹਿਜੇ ਬੰਨਣਾ ਹੈ, ਪਰ ਇਹ ਆ ਵੀ ਸ਼ਾਮ ਤੱਕ ਅਸੀਂ ਕਾਬੂ ਕਰਾਂਗੇ। ਬਾਕੀ ਮਹਿਦੀਪੁਰ ਵਾਲਿਆਂ ਨੂੰ ਬੇਨਤੀ ਆ, ਮੀਆਂ ਵਾਲਿਆਂ ਨੂੰ, ਖੇਮਕਰਨ ਵਾਲਿਆਂ ਨੂੰ ਬੇਨਤੀ ਆ, ਜਿੰਨੀ ਛੇਤੀ ਹੋ ਸਕਦੀ ਆ ਤੋੜੇ ਕਹੀਆਂ ਨਾਲ ਕੁਹਾੜੀਆਂ ਲੈ ਕੇ ਆਓ, ਜਿਹੜੇ ਰੁੱਖਾਂ ਦੇ ਟਾਹਣੇ ਨੇ ਵੱਢ ਵੱਢ ਕੇ ਵਿੱਚ ਆਪਾਂ ਸੁੱਟਣੇ ਆ। ਬੇਨਤੀ ਨੂੰ ਪ੍ਰਵਾਨ ਕਰੋ। ਬੜੀ ਜੱਦੋ ਜਹਿਦ, ਬਹੁਤ ਜ਼ਿਆਦਾ ਮੁਸ਼ੱਕਤ ਘਾਲ, 10-10 ਫੁੱਟ ਪਾਣੀ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਖਲੋ ਕੇ ਬੰਨ ਦੇ ਅੱਗੇ ਪਾਣੀ ਦੀ ਕਤਾਰ ਬਣਾ ਕੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪਾਣੀ ਜਿਹੜਾ ਉਹਦਾ ਪੈਰੋਂ ਪੈਰ ਜਿਹਾ ਦਬਾਅ ਵੱਧਦਾ ਜਾ ਰਿਹਾ ਹੈ। ਪਰ ਅਸੀਂ ਇਹ ਆ ਵੀ ਤੋੜੇ ਭਰ ਭਰ ਕੇ, ਜੇਸੀਬੀਆਂ ਸਾਡੇ ਕੋਲ ਦੋ ਪਹੁੰਚੀਆਂ ਨੇ, ਉਹਦੇ ਨਾਲ ਰੁੱਖ ਵੱਢ ਵੱਢ ਕੇ ਅਸੀਂ ਇਸ ਪਾਰ ਦੇ ਵਿੱਚ ਲਾ ਰਹੇ ਹਾਂ। ਅਸੀਂ ਗੁਰੂ ਮਹਾਰਾਜ ਅੱਗੇ ਔਰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਲੋਹੜੀ ਦੇ ਸਮੇਂ ਦੇ ਉੱਤੇ ਸਾਨੂੰ ਜਿਹੜੀ ਆ ਮਦਦ ਸਰਕਾਰ ਵੀ ਛੇਤੀ ਕਰੇ, ਜਿਸ ਤਰ੍ਹਾਂ ਦਾ ਵੀ ਪ੍ਰਬੰਧ ਹੋ ਸਕਦਾ ਸਾਡਾ ਬੰਨ ਬਣਾਵੇ, ਨਹੀਂ ਤੇ ਘੱਟੋ ਘੱਟ ਸਾਡਾ 3000 ਕਿੱਲਾ ਜਿਹੜਾ ਉਹ ਸਾਡੀ ਜ਼ਮੀਨ ਜਿਹੜੀ ਆ ਇਹ ਮਹਿਦੀਪੁਰ ਦੇ ਏਰੀਏ ਦੇ ਵਿੱਚ ਜਿਹੜੀ ਉਹ ਮਾਰੀ ਜਾਣ ਲੱਗੀ ਆ। ਬਿਲਕੁਲ ਫਸਲ ਜਿਹੜੀ ਤਬਾਹ ਹੋਣ ਦੇ ਕੰਢੇ ਦੇ ਉੱਤੇ ਪਹੁੰਚ ਚੁੱਕੀ ਆ। ਕੋਈ ਅਗਲੇ ਬੰਨੇ ਸਾਡੇ ਕੋਲ ਅੜਾ ਨਹੀਂ ਹੈਗਾ। ਅਸੀਂ ਬੜੀ ਜੱਦੋ-ਜਹਿਦ ਕਰ ਰਹੇ ਹਾਂ। ਵੇਖੋ ਕਿਸ ਹਿਸਾਬ ਦੇ ਨਾਲ ਇਹ ਬੰਨ ਜਿਹੜਾ ਉਹ ਬੱਝ ਰਿਹਾ ਹੈ, ਕਿਸ ਤਰ੍ਹਾਂ ਨੌਜਵਾਨ ਇਹ ਬਿਨਾਂ ਪਾਣੀ ਤੋਂ ਵਿਚਾਰੇ ਜਿਹੜੇ ਨੇ ਤਿਹਾਏ ਹੋਏ ਜਿਹੜੇ ਨੇ ਉਹ ਵਿੱਚ ਜੱਦੋ-ਜਹਿਦ ਕਰ ਰਹੇ ਨੇ। ਅਸੀਂ ਬੇਨਤੀ ਕਰਦੇ ਹਾਂ ਵੀ ਜਿੰਨਾ ਵੀ ਹੋ ਸਕਦਾ ਸਾਡੀ ਮਦਦ ਕੀਤੀ ਜਾਵੇ, ਪ੍ਰਸ਼ਾਸਨ ਮਦਦ ਜਿੰਨੀ ਹੁੰਦੀ ਕਰੇ, ਔਰ ਨਾਲ ਅਸੀਂ ਮਦਦ ਮੰਗ ਰਹੇ ਹਾਂ ਮਹਿਦੀਪੁਰ, ਮੀਆਂ ਵਾਲਾ ਔਰ ਖੇਮਕਰਨ ਦੇ ਨੌਜਵਾਨਾਂ ਨੂੰ ਕਹਿੰਦੇ ਵੀ ਤੋੜੇ ਭਰ ਕੇ ਛੇਤੀ ਲੈ ਕੇ ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹਨਾਂ ਦਾ ਕਹਿਣਾ ਕਿ 3000 ਕਿੱਲਾ ਜਿਹੜਾ ਵਾ ਉਹ ਨੁਕਸਾਨਿਆ ਜਾ ਸਕਦਾ ਜਲਦੀ ਤੋਂ ਜਲਦੀ ਜੇ ਬੰਨ੍ਹ ਨਾ ਬੰਨ੍ਹਿਆ ਗਿਆ। ਬੇਨਤੀ ਕਰਦੇ ਕਿ ਜਲਦੀ ਤੋਂ ਜਲਦੀ ਪ੍ਰਸ਼ਾਸਨ ਜੋ ਵੀ ਮਦਦ ਕਰਨੀ ਚਾਹੁੰਦਾ ਵਾ, ਉਹ ਇੱਥੇ ਜਲਦੀ ਤੋਂ ਜਲਦੀ ਪਹੁੰਚੇ। ਪਿੰਡ ਮੀਆਂਵਾਲ ਤੇ ਮਹਿਦੀਪੁਰ ਦੀ ਸੰਗਤ ਜਿਹੜੀ ਆ ਉਹ ਲੱਗੀ ਹੋਈ ਆ ਬੰਨ੍ਹ ਨੂੰ ਬੰਨ੍ਹਣ ਦੇ ਵਿੱਚ। ਉਹਨਾਂ ਨੂੰ ਯਕੀਨ ਹੈ ਕਿ ਉਹ ਬੰਨ੍ਹ ਵੀ ਲੈਣਗੇ, ਲੇਕਿਨ ਬਾਅਦ ਵਿੱਚ ਪ੍ਰਸ਼ਾਸਨ ਦੇ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਹੁਣ ਆ ਸਕਦੀ ਆ ਮੌਕੇ ਤੇ ਮਦਦ ਕੀਤੀ ਜਾਵੇ, ਨਹੀਂ ਤੇ ਬਾਅਦ ਵਿੱਚ ਕੋਈ ਨਹੀਂ ਜੇ ਫਾਇਦਾ।